ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਤੜਕੇ ਵਾਲਾ ਰਾਇਤਾ। ਇਸ ਤਰੀਕੇ ਨਾਲ ਬਣਾਵਾਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ ਜੀ ਤੇ ਲਾਈਕ ਸ਼ੇਅਰ ਵੀ ਕਰਿਓ। ਤੇ ਹੁਣ ਆਪਾਂ ਇੱਕ ਕੱਦੂ ਲੈ ਲਿਆ ਜੀ, ਘੀਆ ਕੱਦੂ। ਅਸੀਂ ਤਾਂ ਇਹਨੂੰ ਕੱਦੂ ਕਹਿੰਦੇ ਹਾਂ, ਕਈ ਇਲਾਕਿਆਂ ਦੇ ਵਿੱਚ ਇਹਨੂੰ ਘੀਆ ਵੀ ਬੋਲਦੇ ਆ। ਤੇ ਆਪਾਂ ਹੁਣ ਇਹਨੂੰ ਲੈ ਕੇ ਛਿੱਲ ਲਿਆ ਕੱਟ ਕੇ, ਤੇ ਹੁਣ ਆਪਾਂ ਇਹਨੂੰ ਕੱਦੂਕਸ਼ ਕਰਦੇ ਹਾਂ ਜੀ। ਇਹ ਆਪਣਾ ਹੁਣ ਕੱਦੂਕਸ਼ ਹੋ ਚੁੱਕਿਆ, ਵਧੀਆ ਬਣ ਗਿਆ ਇਹ ਕੱਦੂਕਸ਼ ਹੋ ਕੇ। ਤੇ ਹੁਣ ਆਪਾਂ ਇਹਨੂੰ ਰੱਖ ਦਿੰਨੇ ਆ ਉਬਲਣ ਵਾਸਤੇ। ਪਾਣੀ ਪਾ ਲਿਆ ਆਪਾਂ ਇੱਕ ਡੱਬੇ ਦੇ ਵਿੱਚ ਤੇ ਵਿੱਚ ਆਪਾਂ ਨਮਕ ਪਾ ਲੈਂਦੇ ਇੱਕ ਚਮਚਾ, ਤੇ ਵਿੱਚ ਹੁਣ ਪਾ ਦਿੰਨੇ ਆ ਜੀ ਆਪਾਂ ਘੀਆ ਕੱਦੂ ਜਿਹੜਾ ਆਪਾਂ ਕੱਦੂਕਸ਼ ਕੀਤਾ। ਹੁਣ ਆਪਾਂ ਇਹਨੂੰ ਹਿਲਾ ਕੇ ਮਿਕਸ ਕਰਕੇ ਤੇ ਆਪਾਂ ਇਹਨੂੰ ਢੱਕ ਦਿੰਨੇ ਆ ਜੀ, ਤੇ ਲੱਗ ਜੂਗਾ ਉਬਲਣ ਹੁਣ। ਤੇ ਆਪਾਂ ਇੱਧਰ ਹੁਣ ਕਰ ਲੈਂਦੇ ਹਾਂ ਮਸਾਲਾ ਤਿਆਰ, ਤੜਕੇ ਦਾ ਸਮਾਨ ਸਾਰਾ। ਪਿਆਜ਼ ਕੱਟ ਕੇ ਤੇ ਆਪਾਂ ਹੁਣ ਲਸਣ ਵਗੈਰਾ ਪਾ ਕੇ ਸਾਰਾ ਸਮਾਨ, ਇਹਨੂੰ ਆਪਾਂ ਇੱਕ ਚੌਪਰ ਦੇ ਵਿੱਚ ਪਾ ਕੇ ਤੇ ਬਿਲਕੁਲ ਬਰੀਕ ਕਰ ਲਾਂਗੇ। ਲਓ ਜੀ, ਆਪਣਾ ਹੁਣ ਇੱਧਰ ਕੱਦੂ ਵੀ ਉਬਲਣ ਲੱਗ ਗਿਆ ਤੇ ਦੇਖਦੇ ਹਾਂ ਆਪਾਂ ਹੁਣ ਇਹਨੂੰ ਨੱਪ ਕੇ, ਰਿੱਝ ਗਿਆ ਹੋਣਾ ਇਹ। ਹਾਂਜੀ, ਬਹੁਤ ਵਧੀਆ ਬਣ ਗਿਆ ਰਿੱਝ ਕੇ। ਹੁਣ ਆਪਾਂ ਇਹਨੂੰ ਲਾਹ ਕੇ ਰੱਖ ਦਿੰਦੇ ਹਾਂ ਜੀ ਠੰਡਾ ਹੋਣ ਵਾਸਤੇ ਨੀਚੇ। ਤੇ ਇੱਧਰ ਆਪਾਂ ਹੁਣ ਇੱਕ ਫਰਾਈ ਪੈਨ ਲੈ ਲੈਂਦੇ ਹਾਂ ਤੇ ਵਿੱਚ ਆਪਾਂ ਹੁਣ ਪਾ ਲਿਆ ਜੀ ਘਿਓ ਤੇ ਵਿੱਚ ਜੀਰਾ ਪਾ ਕੇ ਆਪਾਂ ਹੁਣ ਇਹਨੂੰ ਭੁੰਨਦੇ ਹਾਂ। ਲਓ ਜੀ, ਜੀਰਾ ਆਪਣਾ ਗਿਆ ਜੀ ਭੁੱਜ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਜੀ ਪਿਆਜ਼ ਜੋ ਚੌਪ ਕੀਤੇ ਸੀਗੇ, ਤੇ ਆਪਾਂ ਹੁਣ ਪਿਆਜ਼ ਵੀ ਭੁੰਨ ਲੈਂਦੇ ਹਾਂ। ਇੰਨੇ ਨੂੰ ਆਪਣਾ ਉੱਧਰ ਕੱਦੂ ਜਿਹੜਾ ਹੈਗਾ ਉਬਲਿਆ ਹੋਇਆ, ਉਹ ਠੰਡਾ ਹੋ ਜਾਊਗਾ ਤੇ ਆਪਾਂ ਇੱਧਰ ਮਸਾਲਾ ਭੁੰਨ ਲੈਂਦੇ ਹਾਂ, ਮਸਾਲਾ ਤਿਆਰ ਕਰ ਲੈਂਦੇ ਹਾਂ। ਲਓ ਜੀ, ਹੁਣ ਆਪਣੇ ਪਿਆਜ਼ ਭੁੱਜ ਗਏ ਆ ਤੇ ਵਿੱਚ ਆਪਾਂ ਪਾ ਲੈਂਦੇ ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ ਤੇ ਹਲਦੀ ਪਾਊਡਰ ਤੇ ਨਮਕ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਇਹਦੇ ਵਿੱਚ। ਪਹਿਲਾਂ ਨਮਕ ਪਾਇਆ ਉਹਦੇ ਵਿੱਚ ਉਬਲਣ ਲੱਗੇ, ਲੋੜ ਮੁਤਾਬਕ ਹੋਰ ਪਾ ਲਾਂਗੇ ਜੇ ਲੋੜ ਪਈ ਤਾਂ ਆਪਾਂ ਨੂੰ।
ਲਓ ਜੀ, ਹੁਣ ਆਪਾਂ ਉੱਧਰ ਗੈਸ ਕਰਕੇ ਬੰਦ ਤੇ ਉਹਨੂੰ ਰੱਖ ਦਿੰਦੇ ਹਾਂ ਠੰਡਾ ਹੋਣ ਵਾਸਤੇ। ਤੇ ਆਪਣਾ ਹੁਣ ਇੱਧਰ ਇਹ ਠੰਡਾ ਹੋ ਗਿਆ ਘੀਆ ਕੱਦੂ ਜਿਹੜਾ ਉਬਲਿਆ ਹੋਇਆ ਸੀ, ਤੇ ਇਹਨੂੰ ਆਪਾਂ ਹੁਣ ਸਾਰਾ ਪੁਣ ਕੇ ਛਾਣ ਕੇ ਤੇ ਇਹਨੂੰ ਆਪਾਂ ਨਿਚੋੜ ਲੈਂਦੇ ਚੰਗੀ ਤਰ੍ਹਾਂ। ਇੱਕ ਵਾਰੀ ਮੈਂ ਜਿਹੜਾ ਗਰਮ ਗਰਮ ਪੀਲਾ ਜਿਹਾ ਪਾਣੀ ਸੀ ਪਹਿਲਾਂ ਕੱਢਤਾ ਸੀਗਾ ਤੇ ਵਿੱਚ ਥੋੜ੍ਹਾ ਜਿਹਾ ਠੰਡਾ ਪਾਣੀ ਪਾ ਕੇ ਰੱਖਤਾ ਸੀਗਾ। ਹੁਣ ਆਪਾਂ ਇਹਨੂੰ ਨਿਚੋੜ ਕੇ ਸਾਰਾ ਸਵਾਰ ਕੇ ਤੇ ਸਾਰਾ ਇਹਦਾ ਪਾਣੀ ਕੱਢ ਦਿਆਂਗੇ। ਬਹੁਤ ਟੇਸਟੀ ਬਣਦਾ ਜੀ, ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਰਾਇਤਾ ਬਹੁਤ ਟੇਸਟੀ ਬਣਦਾ ਇਸ ਤਰ੍ਹਾਂ। ਤੇ ਹੁਣ ਆਪਾਂ ਲੈ ਲੈਣੇ ਜੀ ਦਹੀਂ। ਦਹੀਂ ਨੂੰ ਆਪਾਂ ਇੱਕ ਡੋਂਗੇ ਦੇ ਵਿੱਚ ਪਾ ਕੇ ਫੈਟ ਲੈਂਦੇ ਹਾਂ। ਗਾੜ੍ਹੀ ਹੈ ਦਹੀਂ ਆਪਣੀ ਥੋੜ੍ਹੀ ਜਿਹੀ, ਤੇ ਆਪਾਂ ਇਹਨੂੰ ਵਿਸਕਰ ਨਾਲ ਸਾਰੇ ਇਹਦੇ ਫੁੱਟ ਜਿਹੇ ਭੰਨ ਕੇ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਪਾਵਾਂਗੇ। ਲਓ ਜੀ, ਦੁੱਧ ਪਾ ਕੇ ਹੁਣ ਆਪਾਂ ਇਹਨੂੰ ਕਰ ਲੈਂਦੇ ਹਾਂ ਹੋਰ ਠੀਕ ਥੋੜ੍ਹਾ ਜਿਹਾ। ਹੁਣ ਅੱਗੇ ਨਾਲੋਂ ਆਪਣੀ ਦਹੀਂ ਠੀਕ ਹੋ ਗਈ ਹੈ ਇਹ। ਤੇ ਹੁਣ ਆਪਾਂ ਵਿੱਚ ਪਾ ਲੈਂਦੇ ਜੀ ਘੀਆ ਕੱਦੂ ਜਿਹੜਾ ਇਹ ਆਪਾਂ ਨਿਚੋੜਿਆ, ਇਹਨੂੰ ਪਾ ਕੇ ਵਿੱਚ ਆਪਾਂ ਮਿਕਸ ਕਰ ਦਿੰਦੇ ਹਾਂ ਚੰਗੀ ਤਰ੍ਹਾਂ। ਹੁਣ ਆਪਾਂ ਜਿਹੜਾ ਤੜਕਾ ਬਣਾਇਆ ਸੀਗਾ, ਤੜਕੇ ਦਾ ਸਮਾਨ, ਇਹਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਵਿੱਚ ਆਪਾਂ ਪਾ ਲਾਂਗੇ ਜੀ ਤੜਕੇ ਵਾਲਾ ਸਮਾਨ, ਉਹ ਸਾਰਾ ਬਣਿਆ ਹੋਇਆ ਜਿਹੜਾ ਭੁੱਜਿਆ ਹੋਇਆ ਪਿਆਜ਼ ਵਗੈਰਾ। ਲਓ ਜੀ, ਹੁਣ ਆਪਾਂ ਵਿੱਚ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਆਪਣਾ ਹੁਣ ਇਹ ਰਾਇਤਾ ਬਣ ਕੇ ਤਿਆਰ ਹੈ ਜੀ ਬਿਲਕੁਲ। ਤੁਸੀਂ ਵੀ ਜ਼ਰੂਰ ਬਣਾਇਓ ਤੇ ਕਮੈਂਟ ਕਰਕੇ।